ਉੱਚੀ ਦੁਕਾਨ ਤੇ ਫਿੱਕਾ ਸਮਾਨ। ਪੰਜਾਬੀਓ, ਤਾਜ਼ਾ ਖਬਰ ਇਹ ਹੈ ਕਿ ਪੰਜਾਬ ਦੇ ਲੋਕਾਂ ਤੇ, ਪੰਜਾਬੀਆਂ ਤੇ ਇੱਕ ਅੱਜ ਹੋਰ ਬੋਝ ਪਾਤਾ ਪੰਜਾਬ ਦੀ ਸਰਕਾਰ ਨੇ। ਭਗਵੰਤ ਮਾਨ ਨੇ ਚੁੱਪਚਾਪ 5% ਪ੍ਰਾਪਰਟੀ ਟੈਕਸ 'ਚ ਵਾਧਾ ਕਰਤਾ। ਇਸ਼ਤਿਹਾਰਾਂ ਸਿਰ ਚੱਲਣ ਵਾਲੀ ਸਰਕਾਰ, ਇਹਦੇ ਬਾਰੇ ਕਿਸੇ ਅਖਬਾਰ 'ਚ ਕੋਈ ਇਸ਼ਤਿਹਾਰ ਨਹੀਂ ਦਿੱਤਾ, ਕਿਸੇ ਰੇਡੀਓ ਤੇ ਕੋਈ ਐਡ ਨਹੀਂ ਚਲਾਈ, ਕੋਈ ਪੰਜਾਬ 'ਚ ਫਲੈਕਸ ਨਹੀਂ ਲਵਾਏ। ਹਰ ਰੋਜ਼ ਲਾਈਵ ਹੁੰਦੇ ਮੁੱਖ ਮੰਤਰੀ ਸਾਹਿਬ ਨੇ ਪ੍ਰਾਪਰਟੀ ਟੈਕਸ ਬਾਰੇ ਕਿਸੇ ਪੰਜਾਬੀ ਨੂੰ ਨਹੀਂ ਦੱਸਿਆ। ਛੋਟੀ ਛੋਟੀ ਗੱਲ ਤੇ ਕੇਜਰੀਵਾਲ, ਸਿਸੋਦੀਆ ਟਵੀਟ ਕਰਦੇ, ਉਹਨਾਂ ਕਦੇ ਟਵੀਟ ਕਰਕੇ ਨਹੀਂ ਦੱਸਿਆ ਕਿ ਪੰਜਾਬੀਆਂ ਤੇ ਕਿਵੇਂ ਇੱਕ ਨਵਾਂ ਜਜ਼ੀਆ ਲਾਇਆ। ਕਹਿਣ ਨੂੰ ਆਮ ਲੋਕਾਂ ਦੀ ਸਰਕਾਰ ਹੈ ਇਹ, ਪਰ ਆਮ ਲੋਕਾਂ ਦਾ ਹੀ ਰੱਜ ਕੇ ਸ਼ੋਸ਼ਣ। ਦਿਨ ਦਿਹਾੜੇ ਆਮ ਆਦਮੀ ਦੀ ਜੇਬ ਤੇ ਡਾਕਾ। ਮਾਨ ਸਾਹਿਬ, ਪੰਜਾਬੀਆਂ ਦੇ ਖੂਨ ਪਸੀਨੇ ਦੀ ਮਿਹਨਤ ਨਾਲ ਕੀਤੀ ਕਮਾਈ ਹੈ, ਇਹਨੂੰ ਐਂ ਤਾਂ ਨਾ ਲੁੱਟੋ ਯਾਰ। ਜੇ ਤੁਸੀਂ ਪੰਜਾਬੀਆਂ ਦਾ ਵਿਕਾਸ ਨਹੀਂ ਕਰ ਸਕਦੇ, ਇਹ ਵਿਨਾਸ਼ ਬੰਨੀ ਨਾ ਨਾ ਤੁਰੋ ਤੁਸੀਂ। ਇਹ ਜਿਹੜੀ ਭਾਜੀ ਤੁਸੀਂ ਪੰਜਾਬੀਆਂ ਨੂੰ ਪਾ ਰਹੇ ਹੋ, ਸਮਾਂ ਥੋੜਾ ਰਹਿ ਗਿਆ ਤੁਹਾਡਾ ਤੇ ਪੰਜਾਬੀ ਸੂਦ ਸਮੇਤ ਤੁਹਾਡੀ ਭਾਜੀ ਮੋੜਨਗੇ।